ਹਮ, ਵਿਛੜ ਕੇ ਮਿਲਣਾ, ਮਿਲ ਕੇ ਵਿਛੜਨਾ, ਚੁੱਪ ਰਹਿਣ ਦੀਆਂ ਗੱਲਾਂ ਨੇ। ਕੌਣ ਕਿਸੇ ਲਈ ਕਿੱਥੇ ਮਰਦਾ ਹੈ, ਕਹਿਣ ਦੀਆਂ ਗੱਲਾਂ ਨੇ। ਹੁਣ ਸਾਡੇ ਇੱਥੋਂ ਵੱਖ ਰਾਹ ਹੋ ਚੱਲੇ ਨੇ, ਪਿਆਰ ਹੋਰ ਗੂੜ੍ਹਾ ਹੋਣਾ ਹੋਊਗਾ ਤਾਂ ਹੋ ਚੱਲੇ ਨੇ। ਹੁਣ ਸਾਡੇ ਇੱਥੋਂ ਵੱਖ ਰਾਹ ਹੋ ਚੱਲੇ ਨੇ, ਪਿਆਰ ਹੋਰ ਗੂੜ੍ਹਾ ਹੋਣਾ ਹੋਊਗਾ ਤਾਂ ਹੋ ਚੱਲੇ ਨੇ। ਤੇਰੇ ਬਿਨਾਂ ਮੇਰਾ ਜੀ ਨਹੀਂਓ ਲੱਗਣਾ, ਤੂੰ ਵੀ ਕਿੱਥੇ ਲਾਵੇਂਗੀ। ਮੈਂ ਤੈਨੂੰ ਯਾਦ ਆਊਂਗਾ, ਤੂੰ ਮੈਨੂੰ ਯਾਦ ਆਵੇਂਗੀ। ਮੈਂ ਤੈਨੂੰ ਯਾਦ ਆਊਂਗਾ, ਤੂੰ ਮੈਨੂੰ ਯਾਦ ਆਵੇਂਗੀ। ਉਹ ਲੜੀ ਕਿੰਨੇ ਵਾਰੀ ਮੇਰੇ ਨਾਲ ਗੱਡੀ ਤੂੰ ਚਲਾਉਣ ਪਿੱਛੇ, ਬਾਹਲੇ ਦੇਸੀ ਗਾਣੇ ਜੇ ਗੱਡੀ ਵਿੱਚ ਲਾਉਣ ਪਿੱਛੇ। ਖੌਰੇ ਕਿਉਂ ਦੋ ਗਾਣੇ ਤੈਨੂੰ ਬੈਕਵਰਡ ਲੱਗਦੇ, ਹਾਏ ਕੀ ਕਰਾਂ ਮਿੱਤਰਾਂ ਦੇ ਦਿਲ ਵਿੱਚ ਵੱਜਦੇ। ਤੇਰੇ ਪਿੱਛੇ ਮੈਂ ਵੀ।